ਕੋਈ ਵਜ੍ਹਾ ਨਹੀਂ ਬਸ ਸਰ ਦੇ ਵੈਸੀ ਆ ਨਹੀਂ ਸਕਦੇ ਨਹੀਂ ਨਹੀਂ ਆਦਕ ਸਰ ਗੱਲ ਇਹ ਆ ਕਿ ਕਹਿੰਦੇ ਤਣਿਆ ਜਲੰਧਰਾ ਤੂੰ ਮਾਰ ਨਾ ਕਰੀ ਹੁਸ਼ਿਆਰਪੁਰੀ ਰੇਤ ਦਾ ਤੂੰ ਬਣਿਆ ਚਲੋ ਨਗਰ ਨਗਰਮ ਤੇ ਜਿਹੜੇ ਹੁਣ ਚੋਣਵਾਂ ਆ ਰਹੇ ਪੰਜਾਬ ਦੇ ਵਿੱਚ ਮੇਰਾ ਕੋਈ ਸਬੰਧ ਨਹੀਂ ਚੋਣਵਾਂ ਨਾਲ ਚਲੋ ਕਿਸਾਨਾਂ ਦੇ ਕੱਲ ਦੇ ਕਿਸਾਨਾਂ ਦੇ ਜਿਹੜੇ ਮਸਲੇ ਕਿਸੇ ਨਾਲ ਕੋਈ ਸਬੰਧ ਨਹੀਂ ਸੰਗੀਤ ਦਾ ਸਵਾਲ ਪੁੱਛਣਾ ਮਿਊਜ਼ਿਕ ਦਾ ਸਵਾਲ ਪੁੱਛਣਾ ਤੇ ਉਹ ਮੈਨੂੰ ਥੋੜਾ ਬਹੁਤਾ ਉਹਦੀ ਯਾਦ ਆ ਉਸ ਮਜ਼ਮੂਨ ਨੂੰ ਉਸ ਮੌਜੂ ਨੂੰ ਉਸ ਟਾਪਿਕ ਨੂੰ ਮੈਂ ਕੌਨਫੀਡੈਂਸ ਨਾਲ ਡਿਸਕਸ ਕਰ ਸਕਦਾ ਉਸ ਤੋਂ ਇਲਾਵਾ ਜਦੋਂ ਉਹ ਤੋਂ ਕੋਈ ਵੀ ਨਹੀਂ ਉਹ ਤੋਂ ਇਦਾਂ ਹੈ ਕਿ ਬਾਜ਼ਾਰ ਸੇ ਗੁਜ਼ਰੇ ਹੈ ਖਰੀਦਦਾਰ ਨਹੀਂ ਹੈ ਹਮ ਦੁਨੀਆ ਮੇ ਰਹਤੇ ਹੈ ਤਲਬਗਾਰ ਨਹੀਂ ਹੈ ਹਮ ਉਹ ਸੁਣਿਆ ਹੀ ਨਹੀਂ ਤੁਸੀਂ ਤਾਂ ਮੈਂ ਤੁਹਾਨੂੰ ਦੱਸਦਾ ਜੀ ਬੱਲੇ ਪਰਵਰਤਨਸ਼ੀਲ ਹੈ ਸੰਗੀਤ ਵੀ ਉਸ ਤਰ੍ਹਾਂ ਦਾ ਹੁੰਦਾ ਜਿਸ ਤਰ੍ਹਾਂ ਨਹੀਂ ਤੁਹਾਡਾ ਜੀਵਨ ਜਨ ਜੀਵਨ ਹੁੰਦਾ ਹੈ ਲੋਕ ਗੀਤਾਂ ਚੋਂ ਇਹੀ ਪਤਾ ਲੱਗਦਾ ਨਾ ਕਿ ਗਾਣਿਆਂ ਨੂੰ ਸੁਣ ਕੇ ਕਿ ਇਸ ਖਿੱਤੇ ਦੇ ਲੋਕ ਦਾ ਜੀ ਜ਼ਿੰਦਗੀ ਔਰ ਤਰਜ਼ੇ ਜ਼ਿੰਦਗੀ ਕੀ ਸੀ ਪਹਿਰਾਵਾ ਕੀ ਸੀ ਗੁਫ਼ਤਗੂ ਕੀ ਸੀ ਵੋਕੈਬਲਰੀ ਸ਼ਬਦਾਵਲੀ ਕੀ ਸੀ ਸੋ ਹੁਣ ਜਿਸ ਤਰ੍ਹਾਂ ਦਾ ਚੱਲ ਰਿਹਾ ਥੋੜਾ ਫਾਸਟ ਫਾਸਟ ਉਹ ਵੀ ਚੱਲ ਰਿਹਾ ਲੇਕਿਨ ਹਰ ਦੌਰ ਅੱਛਾ ਹੈ ਹਰ ਦੌਰ ਵਿੱਚ ਸੁਰ ਵਾਲੇ ਵੀ ਹੁੰਦੇ ਬਸੁਰੇ ਵੀ ਹੁੰਦੇ ਪਾਕੀਜ਼ਾ ਵੀ ਹੁੰਦੇ ਨਾਪਾਕ ਵੀ ਹੁੰਦੇ ਨਹੀਂ ਤੁਹਾਡੇ ਟਾਈਮ ਤੇ ਪੱਕੀ ਰੱਖਦੀ ਆ ਨੇ ਮੇਰੇ ਟਾਈਮ ਤੇ ਪਹਿਲੇ ਨੂੰ ਕਹਦੇ ਸੀ ਉਹ ਬਹੁਤ ਚੰਗੇ ਆ ਹਾਂਜੀ ਥੋੜਾ ਅਸੀਂ ਕਹੀ ਜਾਈਏ ਉਹ ਅਸੀਂ ਚੰਗੇ ਸੀ ਸਭ ਚੰਗਾ ਆ ਨੇ ਅਸ਼ਲੀਲਤਾ ਨਹੀਂ ਵੱਧ ਗਈ ਇਹ ਚੀਜ਼ ਨੂੰ ਮੰਨਦੇ ਤੁਸੀਂ ਅਸ਼ਲੀਲਤਾ ਉਦੋਂ ਵੀ ਸੀ ਹੁਣ ਵੀ ਆ ਅਸ਼ਲੀਲਤਾ ਤਾਂ ਸੋਸਾਇਟੀ ਰੋਕੇ ਸਮਾਜ ਰੋਕੇ ਵੀ ਭਾਈ ਅਸੀਂ ਨਹੀਂ ਇਹ ਸੁਣਨਾ ਫਲਮਾਇਆ ਜਾਂਦਾ ਜਿਹੜਾ ਟੀਵੀ ਤੇ ਹਾਂ ਵਾੜੀ ਗੱਲ ਲੈਣਾ ਬਹੁਤ ਬੁਰੀ ਗੱਲ ਆ ਗਾਣਾ ਉਹ ਗਾਓ ਜਿਹੜਾ ਤੁਹਾਡੀ ਮਾਂ ਬੇਟੀ ਤੇ ਭੈਣ ਸੁਣ ਸਕੇ ਕੋਈ ਗਾਣਾ ਗਾਓ ਪਿਕਚਰਾਈਜ਼ ਵਯੋ ਕਰੋ ਕਿ ਫੈਮਿਲੀ ਚ ਬੈਠੇ ਆ ਠੱਠੇ ਬੈ ਕੇ ਸਭ ਤੋਂ ਬਹੁਤ ਸਾਰੇ ਮੁੱਦੇ ਚੱਕੇ ਤਾਂ ਜਾਂਦੇ ਪਰ ਉਹ ਤੇ ਐਕਸ਼ਨ ਨਹੀਂ ਗਿਆ ਹਾਂਜੀ ਭੜਕਾਉ ਗਾਣੇ ਜਿੰਦਾ ਕੋਈ ਲੜਾਈ ਝਗੜਾ ਅਸਲੀ ਲੈ ਕੇ ਕੋਈ ਲੜਾਈ ਝਗੜਾ ਨਹੀਂ ਲੈ ਕੇ ਹਾਂ ਬਸ ਇਹ ਤਾਂ ਇਹ ਤਾਂ ਗਾਣਿਆਂ ਚ ਜ਼ਿਕਰ ਹੀ ਨਹੀਂ ਹੋਣਾ ਚਾਹੀਦਾ ਗਾਣਿਆਂ ਚ ਜ਼ਿਕਰ ਤਾਂ ਮੁਹੱਬਤ ਪਾਕੀਜ਼ਾ ਰਿਸ਼ਤਿਆਂ ਦਾ ਕਲਚਰ ਦਾ ਤੇਹਜ਼ੀਬ ਦਾ ਹੋਣਾ ਚਾਹੀਦਾ ਠੀਕ ਥੈਂਕ ਯੂ ਬਹੁਤ ਸਤਿ ਸ੍ਰੀ ਅਕਾਲ